ਬਾਈ ਜਿਹੜੀ ਆਹ ਚੀਜ਼ ਦੇਖੀ ਜਾਂਦੇ ਤੁਸੀਂ ਮੇਰੇ ਹੱਥ 'ਚ, ਇਹਨੂੰ ਫੀਡਰ ਕਹਿੰਦੇ ਆ ਤੇ ਇਹਨੂੰ ਕਹਿੰਦੇ ਆ ਡਰਿੰਕਰ। ਜੇ ਇਹ ਤੁਸੀਂ ਆਪਦੇ ਘਰੇ ਲਾਉਣਾ ਤਾਂ ਤੁਹਾਨੂੰ ਪਾਉਣਾ ਪਊਗਾ Murgi farm, ਤੇ ਉਹ ਕਿਵੇਂ ਪਊ, ਕਿੰਨੀ ਕਮਾਈ ਹੋਊ ਉਹ ਚੋਂ, ਤੇ ਚੂਚੇ ਪਾਉਣ ਦੀ ਸਹੀ ਰੁੱਤ ਕਿਹੜੀ ਆ ਤੇ ਆਂਡਾ ਕਿਵੇਂ ਲੈ ਸਕਦੇ ਉਹਨਾਂ ਤੋਂ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ। ਬਾਈ ਬੈਠਾ ਆਪਣੇ ਨਾਲ, ਪਿੰਡ ਕਿਹੜਾ ਬਾਈ?
ਪਿੰਡ ਬੀਰ ਕਲਾਂ ਬਾਈ, ਜ਼ਿਲ੍ਹਾ ਸੰਗਰੂਰ,
ਤੇ ਆਪਣੇ Murgi farm ਦਾ ਨਾਂ ਕੀ ਆ?
Maan brothers poultry farm.
ਤੇ ਹੁਣ ਤੁਹਾਨੂੰ ਦੱਸਦੇ ਆਂ ਵੀ ਇਹਦੇ ਵਿੱਚੋਂ ਕਮਾਈ ਕਿਵੇਂ ਹੁੰਦੀ ਆ ਤੇ ਆਂਡੇ ਮੁਰਗੀਆਂ ਤੋਂ ਕਿਵੇਂ ਲੈਤੇ ਜਾਂਦੇ ਆ ਤੇ ਰੁੱਤ ਕਿਹੜੀ ਸਹੀ ਆ। ਬਾਈ ਗੁਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਪਹਿਲਾਂ ਇੱਕ ਵਾਰੀ ਲੋਕੇਸ਼ਨ ਪ੍ਰੋਪਰ ਦੱਸ ਦੇ ਵੀ ਆਪਣਾ ਫਾਰਮ ਹੈ ਕਿੱਥੇ ਇਹ?
ਇਹ ਵੀਰੇ ਲੋਕੇਸ਼ਨ ਆਪਣੀ ਜਿਹੜਾ ਮਾਨਸਾ ਬਠਿੰਡੇ ਵਾਲਾ ਰੋਡ ਜਾਂਦਾ, ਇਧਰੋਂ ਪਟਿਆਲਾ ਚੰਡੀਗੜ੍ਹ ਨੂੰ ਜਾਂਦਾ, ਜ਼ਿਲ੍ਹਾ ਸੰਗਰੂਰ ਆ, ਪਿੰਡ ਬੀਰ ਕਲਾਂ, ਨੇੜੇ ਚੀਮਾ ਮੰਡੀ।
ਠੀਕ ਹੈ।
ਹਾਂਜੀ।
ਤੇ ਆਪਾਂ ਨੂੰ ਆਹ ਕੰਮ ਦੇ ਵਿੱਚ ਕਿੰਨਾ ਕੁ ਟਾਈਮ ਹੋ ਗਿਆ ਬਾਈ Murgi farm ਦੇ ਵਿੱਚ?
ਇਹ ਕੰਮ 'ਚ ਆਪਾਂ ਨੂੰ 6 ਸਾਲ ਤੋਂ ਉੱਪਰ ਹੋ ਗਏ ਵੀਰੇ ਬੜਿਆਂ ਨੂੰ।
6 ਸਾਲ ਹੋ ਗਏ ਹੈ।
ਹਾਂਜੀ ਹਾਂ, ਉੱਪਰ ਹੀ ਹੋ ਗਏ 6 ਸਾਲ ਤੋਂ।
ਤੇ 6 ਸਾਲਾਂ ਦੇ ਵਿੱਚ ਬਾਈ ਇਹਨਾਂ ਨੇ ਕੀ ਕੀ ਦੇਤਾ ਆਪਾਂ ਨੂੰ, ਪਹਿਲਾਂ ਇਹ ਗੱਲ ਕਰਦੇ ਆਂ, ਤੇ ਵੀ ਕਿੰਨੀ ਕੁ ਕਮਾਈ ਕੀਤੀ ਹੈ ਇਹਨਾਂ ਤੋਂ?
ਸਾਨੂੰ 6 ਸਾਲਾਂ 'ਚ ਬਹੁਤ ਐਕਸਪੀਰੀਅੰਸ ਬਹੁਤ ਦਿੱਤਾ, ਨਵੇਂ ਨਵੇਂ ਬੰਦਿਆਂ ਨਾਲ ਜੁੜਨ ਦਾ ਮੌਕਾ ਮਿਲਿਆ, ਨਵੇਂ ਨਵੇਂ ਕਾਰੋਬਾਰਾਂ ਦਾ ਤਜਰਬਾ ਹੋਇਆ, ਤੇ ਬਾਕੀ ਇਹਨੇ ਸਾਨੂੰ ਫੁੱਲ ਵਧੀਆ ਕਮਾਈ ਦਿੱਤੀ ਹੈ ਜੀ।
ਹੂੰ ਹੂੰ ਹੂੰ
ਘਾਟੇ ਵਾਲਾ ਸੌਦਾ ਨਹੀਂ ਵਿੱਚ ਕਹਿ ਜਾਂਦਾ ਪੋਲਟਰੀ ਫਾਰਮ ਘਾਟੇ ਵਾਲਾ ਇਹ ਹੈ ਜੇ ਹੈ ਉਹ ਆ। ਜੇ ਵੀਰੇ ਘਾਟੇ ਵਾਲਾ ਹੁੰਦਾ ਸੀ ਸਾਲ ਜਾਂ 1.5 ਸਾਲ 'ਚ ਬੰਦ ਕਰ ਦਿੰਦੇ ਇਹਨੂੰ।
ਹੂੰ
ਸਾਨੂੰ 6 ਸਾਲ ਤੋਂ ਉੱਪਰ ਹੋ ਗਿਆ, ਅਸੀਂ ਨੇ ਇੱਕ ਫਾਰਮ ਤੋਂ 3 ਫਾਰਮ ਕਰ ਲਏ। ਪਹਿਲਾਂ ਇੱਕ ਸੀਗਾ ਸਾਡੇ ਕੋਲ, ਫਿਰ ਦੂਸਰਾ ਕਰਿਆ, ਫਿਰ ਤੀਸਰਾ ਕਰਿਆ।
ਸ਼ੁਰੂ ਕਿੰਨੇ ਤੋਂ ਕੀਤਾ ਸੀ ਬਾਈ ਇਹ?
ਸ਼ੁਰੂ ਵੀਰੇ ਆਪਾਂ ਨੇ ਇਹ ਕੀਤਾ ਸੀਗਾ 500 ਦਾ Chucha ਪਾਇਆ ਸੀ ਛੋਟਾ, 100 ਵੱਡੀ ਮੁਰਗੀ ਪਾਈ ਸੀ ਅਸੀਂ ਨੇ।
ਹਾਂ ਹਾਂ ਹਾਂ,
ਉਹ ਤੋਂ ਸ਼ੁਰੂ ਕਰ ਕਰਕੇ ਫਿਰ ਤਾਂ ਹੁਣ ਤਾਂ ਬਾਬੇ ਦੀ ਮਿਹਰ ਹੈ, ਪੂਰਾ ਵਧੀਆ ਟੌਪ ਤੇ ਕੰਮ ਚੱਲ ਪਿਆ।
ਠੀਕ ਹੈ।
ਹਾਂਜੀ
ਤੇ ਬਾਕੀ ਬਈ ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਹਨਾ, ਤਾਂ ਉਹ ਕਿਵੇਂ ਕੰਮ ਸ਼ੁਰੂ ਕਰੇ ਤੇ ਰੁੱਤ ਕਿਹੜੀ ਸਹੀ ਹੁੰਦੀ ਹੈ ਇਹ ਫਾਰਮ ਸ਼ੁਰੂ ਕਰਨ ਲਈ?
ਹਾਂਜੀ। ਰੁੱਤ ਵੀਰੇ ਅਸਲ ਜੇ ਬੰਦੇ ਦਾ ਬਜਟ ਘੱਟ ਹੈ ਤਾਂ ਘੱਟ ਬਜਟ ਹੈਗਾ, ਚੂਚੇ ਤੋਂ ਸ਼ੁਰੂ ਕਰੋ।
ਹੂੰ
ਜਿਹੜੀ ਰੁੱਤ ਹੈਗੀ ਇਹਦੀ ਮਾਰਚ, ਅਪ੍ਰੈਲ, ਮਈ, 3 ਮਹੀਨੇ ਸਹੀ ਮੌਸਮ ਹੈਗਾ ਇਹਦਾ Chucha ਪਾਉਣ ਦਾ। ਛੋਟਾ Chucha ਪਾਓ। ਚੂਚੇ ਦਾ ਇਹ ਹੈ ਇਹ 'ਤੇ ਪੈਸਾ ਘੱਟ ਖਰਚਾ ਹੁੰਦਾ, ਬਜਟ ਘੱਟ ਹੈ, ਪੈਸਾ ਘੱਟ ਲੱਗਦਾ ਇਹ 'ਤੇ, ਠੀਕ ਹੈ।
ਹੂੰ
ਜੇ ਆਪਾਂ ਵੱਡੀ ਮੁਰਗੀ ਦੇਖਾਂਗੇ ਤਾਂ ਵੱਡੀ ਮੁਰਗੀ ਦਾ ਇਹ ਹੈ ਵੀ ਉਹ 'ਤੇ ਥੋੜ੍ਹਾ ਜਿਹਾ ਪੈਸਾ ਜ਼ਿਆਦਾ ਇਨਵੈਸਟ ਕਰਨਾ ਪੈਂਦਾ। ਹੁਣ ਜਿਵੇਂ ਚੂਚੇ ਦਾ ਸਹੀ ਸਮਾਂ ਗਾ, ਛੋਟਾ Chucha ਪਾਓ, ਉਹਨੇ ਸਰਦੀਆਂ ਵੇਲੇ ਨੂੰ ਤਿਆਰ ਹੋ ਜਾਣਾ, ਉਦੋਂ ਆਪਦਾ ਆਂਡੇ ਵੇਚੋ, ਮੁਰਗੀ ਵੇਚੋ, ਮੀਟ ਵਾਲਾ ਮੁਰਗਾ ਵੇਚੋ, ਉਦੋਂ ਪ੍ਰੋਫਿਟ ਸ਼ੁਰੂ ਹੋ ਜਾਂਦਾ ਵੀਰੇ।
ਹੂੰ ਹੂੰ ਠੀਕ ਹੈ।
ਹਾਂਜੀ
ਤੇ ਜਿਹੜੇ ਆਪਾਂ ਆਹ ਦੇਖੀ ਜਾਂਦੇ ਆ ਬਈ, ਇਹ ਕਿੰਨੇ ਕਿੰਨੇ ਟਾਈਮ ਦੇ ਨੇ?
ਇਹ ਵੀਰੇ 1.5 ਮਹੀਨੇ ਤੋਂ ਪਲੱਸ ਦਾ ਹੋ ਗਿਆ ਜਿਹੜਾ ਇਹ ਬੱਚਾ ਉਧਰ ਖੜਾ 22-23 ਦਿਨਾਂ ਦਾ।
ਹੂੰ
ਜੇ ਕਿਸੇ ਨੇ ਛੋਟਾ ਲੈਣਾ, ਇਦੋਂ 1 ਦਿਨ ਦਾ ਲੈਣਾ, 2 ਦਿਨ ਦਾ ਲੈਣਾ, ਉਹ ਵੀ ਮਿਲ ਜੂਗਾ।
ਹਾਂ,
ਕਿਸੇ ਨੂੰ ਮਹੀਨੇ ਦਾ ਲੈਣਾ ਉਹ ਵੀ ਮਿਲ ਜੂ। ਆਪਣੇ ਕੋਲ ਸਾਰੇ ਤਰ੍ਹਾਂ ਦਾ Chucha ਮਿਲ ਜਾਂਦਾ ਜੋ ਅਗਲੇ ਨੂੰ ਚਾਹੀਦਾ।
ਠੀਕ ਆ। ਤੇ ਜਿਵੇਂ ਬਈ ਹੁਣ ਆਹ ਤਾਂ ਚਲੋ 3 ਮਹੀਨੇ ਦਾ ਇਹਦਾ ਸਮਾਂ ਹੋਇਆ ਹਨਾ, ਇਹਦਾ ਤਿਆਰ ਆ, ਮੰਨ ਕੇ ਚਲੋ ਕੋਈ ਦਿੱਕਤ ਆਉਣੀ ਨਹੀਂ, ਵੈਕਸੀਨੇਸ਼ਨ ਵੀ ਹੋਈ ਹੋਊ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਸਾਰੀ ਵੈਕਸੀਨੇਸ਼ਨ ਹੋਈ ਹੋਈ ਹੈ।
ਤੇ ਜਿਵੇਂ ਉਹ ਛੋਟਾ Chucha ਬਾਈ, ਫਿਰ ਉਹਦੇ ਤਾਂ ਕਰਨੀ ਪਊਗੀ ਵੈਕਸੀਨ?
ਨਹੀਂ, ਉਹਦੀ ਵੀ ਹੋਈ ਹੋਈ ਆ ਵੀਰੇ, 22-23 ਦਿਨਾਂ ਦੇ 13ਵੇਂ ਕੁ ਦਿਨ ਹੋ ਜਾਂਦੀ ਆ ਕੰਪਲੀਟ ਵੈਕਸੀਨੇਸ਼ਨ।
ਅੱਛਾ, ਠੀਕ ਆ।
ਹਾਂਜੀ, ਉਦੋਂ ਛੋਟੇ ਦੀ ਨਹੀਂ ਹੁੰਦੀ, ਉਹ ਅਸੀਂ ਕਰਕੇ ਦੇ ਦਿੰਦੇ ਜੇ ਕਿਸੇ ਨੂੰ ਲੋੜ ਆ। ਜੇ ਆ ਬੰਦਾ ਆਪ ਕਰ ਲੂ ਤਾਂ ਅਸੀਂ ਸਾਰੀ ਦੱਸ ਦਿੰਦੇ ਆ ਵੀ ਕਿਵੇਂ ਕਰਨੀ ਹੈ।
ਠੀਕ ਆ। ਤੇ ਬਾਈ ਫਾਇਦਾ ਕੀ ਚ ਹੋਊਗਾ ਜੇ ਕੋਈ ਨਵਾਂ ਬਾਈ ਕੰਮ ਸ਼ੁਰੂ ਕਰਦਾ ਵੀ ਛੋਟਾ Chucha ਪਾਵੇ ਜਾਂ 3-4 ਮਹੀਨੇ ਵਾਲਾ ਪਾਵੇ?
ਵੀਰੇ ਜੇ ਤਾਂ ਦੇਖੋ ਥੋੜੇ ਪੈਸੇ ਵੱਧ ਲਾ ਦੂ ਤਾਂ ਆਹ ਪਾ ਦੋ, ਇਹ ਪੂਰਾ ਵਧੀਆ ਤਾਂ ਤਿਆਰ ਹੀ ਹੋ ਰਿਹਾ ਬੱਚਾ, ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ। ਹੂੰ ਹੂੰ
ਜੇ ਥੋੜੇ ਜਿਹੇ ਤੂੰ ਘੱਟ ਲਾਉਣੇ ਨੇ ਫਿਰ 22-23 ਦਿਨ ਵਾਲਾ ਪਾ ਲਓ, ਜੇ ਉਦੋਂ ਵੀ ਘੱਟ ਲਾਉਣੇ ਨੇ ਫਿਰ ਛੋਟਾ ਪਾ ਲਓ 2 ਦਿਨ ਵਾਲਾ।
ਠੀਕ ਆ। ਜਿਹੜਾ ਸਾਰੇ ਤੋਂ ਛੋਟਾ Chucha ਉਹ ਕਿੰਨੇ ਰੁਪਈਆਂ ਦਾ ਮਿਲ ਜਾਂਦਾ?
ਸਾਰਿਆਂ ਨਾਲੋਂ ਛੋਟਾ Chucha ਵੀਰੇ ਅਲੱਗ-ਅਲੱਗ ਆ, ਉਹ ਕੁਆਂਟੀਟੀ ਦੇ ਹਿਸਾਬ ਆ, ਜਿਵੇਂ ਹੁਣ 25 ਕੁ ਰੁਪਈਆਂ ਤੋਂ ਸਟਾਰਟ ਹੋ ਕੇ 30 ਰੁਪਈਆਂ ਦੇ ਵਿੱਚ ਵਿੱਚ ਪੂਰਾ ਵਧੀਆ ਕੁਆਲਿਟੀ ਦਾ ਹਿਸਾਬ ਮਿਲ ਜਾਂਦਾ।
ਹੂੰ
ਜੇ ਕਿਸੇ ਦੀ ਕੁਆਂਟੀਟੀ ਜ਼ਿਆਦਾ ਫਿਰ ਉਹ ਜਿਹਾ ਰੇਟ ਹੈ, ਥੋੜੇ ਨੂੰ ਉਹ ਜਿਹਾ ਰੇਟ ਹੈ ਵੀਰੇ।
ਹੂੰ ਤੇ ਬਰੀਡ ਕਿਹੜੀ ਆ ਬਈ ਆਪਣੇ ਲਵੇ ਮੁਰਗੀਆਂ ਦੇ ਵਿੱਚ?
ਆਪਣੇ ਕੋਲ ਬਰੀਡਾਂ ਸਾਰੀਆਂ ਨੇ ਵੀਰੇ, ਚਾਰ ਬਰੀਡਾਂ ਤੇ ਕੰਮ ਕਰਦੇ ਆਪਾਂ।
ਹੂੰ
ਡਬਲ FG breed ਮਿਲ ਜੂਗੀ ਆਪਣੇ ਕੋਲੋਂ, RIR ਮਿਲ ਜੂਗੀ ਤੇ ਬਲੈਕ ਐਸਟ੍ਰੋਲੋਪ, ਇੱਕ ਕੜਕਨਾਥ।
ਇਹ ਚਾਰਾਂ ਦੇ ਵਿੱਚੋਂ ਵੱਧ ਅੰਡਾ ਕਿਹੜੀ ਦਿੰਦੀ ਆ ਬਈ?
RIR ਵੀਰੇ, ਹਾਂਜੀ।
RIR।
ਬਲੈਕ ਐਸਟ੍ਰੋਲੋਪ ਉਹ ਵੀ ਵਧੀਆ ਵੀਰੇ, ਉਹ ਵੀ ਹੁਣ RIR ਜਿੰਨੀ ਆਂਡੇ ਦੇ ਦਿੰਦੀ ਹੈ।
ਉਹ ਬਰੀਡ ਕਿਵੇਂ ਆ ਬਈ? ਹੂੰ
ਉਹ ਇਹ ਹੈਗਾ, ਉਹ ਕੱਲੀ ਮੁਰਗੀ ਉਹ ਕਾਲੀ ਹੋਊਗੀ, ਕਲੰਗੀ ਉਹਦੀ ਜਿਹੜੀ ਲਾਲ ਹੋਊ।
ਹੂੰ
ਜਿਹੜੀ ਇਹ ਡਬਲ FG breed ਹੈ, ਇਹ ਵਜਨ ਵੱਧ ਕਰਦੀ ਹੈ, ਆਂਡੇ ਉਹਦੇ ਨਾਲੋਂ ਘੱਟ ਦਿੰਦੀ RIR ਨਾਲੋਂ।
ਇਹ ਮੀਟ ਲਈ ਫਿਰ ਇਹ ਡਬਲ ਐਫ
ਮੀਟ ਲਈ ਪੂਰੀ ਵਧੀਆ, ਪੂਰੀ ਬੈਸਟ ਬਰੀਡ ਹੈ
ਮੀਟ ਲਈ ਕਿਹੜੀ ਵਧੀਆ ਹੈਗੀ?
ਡਬਲ FG।
Double F ਜੀ।
ਹਾਂਜੀ,
ਜੇ ਕਿਸੇ ਨੇ ਮੀਟ ਤੇ ਕੰਮ ਕਰਨਾ ਤਾਂ ਉਹਦਾ Chucha ਪਾ ਲਓ ਹਨਾ।
ਉਹਦਾ Chucha ਪਾ ਲਓ, ਜੇ ਕਿਸੇ ਨੇ ਆਂਡੇ ਤੇ ਕੰਮ ਕਰਨਾ ਤਾਂ RIR ਦਾ ਜਾਂ ਬਲੈਕ ਐਸਟ੍ਰੋਲੋਪ ਦਾ ਪਾ ਲਓ।
ਠੀਕ ਆ।
ਹਾਂਜੀ
ਤੇ ਬਾਈ ਨਾਲ ਦੀ ਨਾਲ ਤੁਹਾਨੂੰ ਟ੍ਰੇਨਿੰਗ ਜੇ ਬੰਦਿਆਂ ਨੂੰ ਵੀ ਦੇ ਦਿੰਦੇ ਹੋ ਤੁਸੀਂ?
ਹਾਂ ਵੀਰੇ, ਜੋ ਮਰਜ਼ੀ ਪੁੱਛੇ ਆਪਣੇ ਤੋਂ, ਇੱਕ ਦਿਨ ਦੇ ਚੂਚੇ ਤੋਂ ਲੈ ਕੇ ਜਿੰਨਾ ਤੱਕ ਮੁਰਗੀ ਬੰਦੇ ਦੀ ਆਂਡੇ ਤੇ ਨਹੀਂ ਆਉਂਦੀ, ਉਹਨਾਂ ਤੱਕ ਆਪਾਂ ਸਾਰਾ ਕੁਝ ਦੱਸਾਂਗੇ ਵੀ ਕਿਹੜੀ ਫੀਡ ਪਊਗੀ, ਕਦੋਂ ਪਊਗੀ, ਕਦੋਂ ਫੀਡ ਚੇਂਜ ਕਰਨੀ ਹੈ, ਕਿਹੜੀ ਦਵਾਈ ਪਊ ਇਹਨਾਂ ਨੂੰ, ਕਿੰਨਾ ਕਦੋਂ ਪਾਣੀ ਪਾਉਣਾ, ਕਦੋਂ ਫੀਡ, ਸਾਰੀ ਟ੍ਰੇਨਿੰਗ ਦੇਵਾਂਗੇ।
ਹੂੰ ਹੂੰ ਤੇ ਜਿਹੜਾ ਬਾਈ ਫਾਰਮ ਦੇ ਵਿੱਚ ਆਪਾਂ ਸਮਾਨ ਦੇਖਿਆ, ਜਿਵੇਂ ਫੀਡਰ ਹੋ ਗਿਆ ਨਾ, ਡਰਿੰਕਰ ਹੋ ਗਿਆ, ਇਹੋ ਜਿਹਾ ਕੁਛ ਸਾਰਾ ਕੁਝ ਤੁਸੀਂ ਦਵੋਗੇ?
ਹਾਂਜੀ, ਸਾਰਾ ਕੁਝ ਵੀਰੇ, ਪੋਲਟਰੀ ਫਾਰਮ ਦਾ ਸਾਰਾ ਸਮਾਨ ਮਿਲ ਜਾਂਦਾ, ਫੀਡ ਵੀ ਆਪਣੇ ਕੋਲੋਂ ਮਿਲ ਜਾਂਦੀ ਹੈ, ਭਾਂਡੇ ਵੀ ਮਿਲ ਜਾਂਦੇ ਆ, ਸਾਰਾ ਕੁਝ A to Z ਸਮਾਨ ਪੋਲਟਰੀ ਦਾ ਮਿਲਦਾ ਆਪਣੇ ਕੋਲ।
ਹੂੰ ਹੂੰ ਠੀਕ ਆ ਵੀ ਫਾਰਮ ਤੁਸੀਂ ਤਿਆਰ ਕਰਕੇ ਦੇ ਦਿੰਦੇ ਹੋ ਇੱਕ ਤਰ੍ਹਾਂ ਦਾ ਅਗਲੇ ਨੂੰ।
ਜਮਾਂ ਬਿਲਕੁਲ ਤਿਆਰ ਕਰਕੇ ਦੇਣਾ, ਕਿਸੇ ਪਾਸੇ ਧੱਕੇ ਖਾਣ ਦੀ ਲੋੜ ਨਹੀਂ, ਬੰਦਾ ਉਰੇ ਆਵੇ ਸਿੱਧਾ, ਸਾਰਾ ਕੁਝ ਦੱਸਾਂਗੇ।
ਤੇ ਜਿਵੇਂ ਬਈ ਹਨਾ ਫਾਰਮ ਦੇ ਵਿੱਚ ਕੋਈ ਸਮੈਲ ਵੀ ਨਹੀਂ ਹੈਗੀ ਤੇ ਬਾਕੀ ਹਵਾ ਵੀ ਕ੍ਰਾਸ ਹੁੰਦੀ ਹੈ ਨਾ, ਵੀ ਇਹ ਤੇ ਜਿਹੜਾ ਫਾਰਮ ਹੈ ਇਹ ਕਿੰਨੀ ਜਗ੍ਹਾ ਦਾ ਤੇ ਇਹਦਾ ਪਾਉਣ ਦਾ ਤਰੀਕਾ ਕੀ ਆ ਮਾੜਾ ਜਿਹਾ?
ਹਾਂਜੀ ਹਾਂਜੀ। ਇਹ ਵੀਰੇ ਦੇਸੀ ਫਾਰਮ ਦੀ ਇਹੀ ਖਾਸੀਅਤ ਹੈ, ਜੇ ਕਿਸੇ ਕੋਲੇ ਬਜਟ ਘੱਟ ਹੈ, ਜਗ੍ਹਾ ਘੱਟ ਹੈ, ਇਹ ਘਰੋਂ ਵੀ ਸਟਾਰਟ ਹੋ ਜਾਂਦਾ।
ਹੂੰ
ਇਹ ਚੋਂ ਸਮੈਲ ਨਹੀਂ ਆਉਂਦੀ, ਜਿਵੇਂ ਹੁਣ ਬਰੈਲਰਾਂ ਚੋਂ ਸਮੈਲ ਆਉਂਦੀ ਹੈ ਜ਼ਿਆਦਾ।
ਹੂੰ ਹੂੰ ਹੂੰ
ਹੁਣ ਤੁਸੀਂ ਖੜੇ ਹੋ ਇੱਥੇ, ਇੰਨਾ ਬੱਚਾ ਪਾਇਆ ਹੋਇਆ ਆਪਣੇ ਕੋਲੇ, ਤਾਂ ਕੋਈ ਇਹ 'ਚ ਸਮੈਲ ਦੀ ਨਹੀਂ ਪ੍ਰੋਬਲਮ ਹੈਗੀ। ਇੱਕ ਇਹਦਾ ਇਹ ਹੈਗਾ ਵੀ ਇਹ ਜਗ੍ਹਾ ਥੋੜ੍ਹੀ ਹੈ ਤਾਂ ਉਹ 'ਚ ਵੀ ਪੈ ਜਾਂਦਾ ਇਹ।
ਠੀਕ ਆ। ਤੇ ਬਾਈ ਇਹਦਾ ਡਿਜ਼ਾਈਨ ਬਾਰੇ ਦੱਸੀ ਮਾੜਾ ਜਿਹਾ, ਜਿਵੇਂ ਆਹ ਪਾਇਆ ਹੋਇਆ ਹੈਗਾ ਵੀ ਇਹ।
ਹਾਂ, ਇਹ ਵੀਰੇ ਜ਼ਿਆਦਾ ਤਾਂ ਜਿਵੇਂ ਚੜ੍ਹਦੇ ਤੋਂ ਛਿਪ ਦੇ ਵੱਲ ਪਾਓ, ਜਦੋਂ ਸੂਰਜ ਚੜ੍ਹਦਾ ਉਧਰੋਂ ਲੋਕੇਸ਼ਨ ਪਾ ਕੇ ਛਿਪ ਦੇ ਵੱਲ ਨੂੰ ਹੋ ਜੇ, ਉਹ 'ਚ ਹਵਾ ਵੀ ਕ੍ਰੋਸ ਹੁੰਦੀ ਹੈ ਤੇ ਧੁੱਪ ਵੀ ਨਹੀਂ ਸਾਰਾ ਦਿਨ ਪੈਂਦੀ।
ਅੱਛਾ, ਚੜ੍ਹਦੇ ਤੋਂ ਸੇਬ। ਹੂੰ ਹੂੰ
ਬਾਕੀ ਇਹ ਹੈਗਾ ਵੀ ਸਾਰਾ ਦਿਨ ਛਾਂ ਵੀ ਨਹੀਂ। ਹੁਣ ਫਾਰਮ ਹੈ ਜਿਹੜਾ ਪੋਲਟਰੀ ਫਾਰਮ, ਇਹ 'ਚ ਇਹ ਹੈਗਾ ਸਾਰਾ ਦਿਨ ਇਹ 'ਚ ਧੁੱਪ ਵੀ ਨਹੀਂ ਪੈਣੀ ਚਾਹੀਦੀ, ਸਾਰਾ ਦਿਨ ਇਹ 'ਚ ਛਾਂ ਵੀ ਨਹੀਂ ਰਹਿਣੀ ਚਾਹੀਦੀ।
ਹੂੰ ਤੇ ਵਿੱਚ ਬਾਈ ਮੈਂ ਦੇਖਿਆ ਨਾ ਵੀ ਉਹ ਸੱਤਾਂ ਦੂਜੀਆਂ ਹੁੰਦੀਆਂ ਨੇ ਸੀਮੈਂਟਡ, ਤੁਸੀਂ ਟਾਇਲ ਬਾਲਾ ਪਾਇਆ ਹੋਇਆ ਨਾ ਆਹ।
ਹਾਂਜੀ, ਇਹ ਵੀਰੇ ਤਾਂ ਪਾਇਆ, ਇੱਕ ਤਾਂ ਇਹਦੀ ਸਖਤਾਈ ਹੈ, ਹਨੇਰੀ ਆਵੇ, ਮੀਂਹ ਆਵੇ, ਕੁਛ ਆਵੇ, ਇਹਦੀ ਕੋਈ ਦਿੱਕਤ ਨਹੀਂ।
ਹੂੰ ਹੂੰ
ਦੂਜਾ ਨੰਬਰ ਇਹ ਹੈ, ਇਹਦਾ ਟੈਂਪਰੇਚਰ ਹੈ ਜਿਹੜਾ ਬਾਲਿਆਂ ਵਾਲੀ ਛੱਤ ਦਾ ਸਹੀ ਰਹਿੰਦਾ, ਜਿਵੇਂ ਹੁਣ ਇਹ ਗਰਮੀ 'ਚ ਤਾਂ ਠੰਡੀ ਰਹੂਗੀ, ਹਾਂ ਸਰਦੀ 'ਚ ਇਹ ਆਪਣਾ ਗਰਮ ਹੋ ਜੂਗੀ।
ਹੂੰ ਹਾਂ, ਇੱਥੇ ਗਰਮੀ ਨਹੀਂ ਲੱਗਦੀ ਹੁਣ, ਗਰਮ ਹੋ ਜਾਊਗਾ।
ਹੁਣ ਜਿਹੜਾ ਚਾਦਰਾਂ ਨੇ ਉਹ ਕੀ ਆ, ਉਹ ਉਲਟ ਹੋ ਜਾਂਦਾ, ਚਾਦਰਾਂ ਪਾ ਲਈਆਂ ਜਦੋਂ ਉਹ ਸਿਆਲ 'ਚ ਤਾਂ ਸਿੰਮਣ ਲੱਗ ਜਾਂਦੀਆਂ ਨੇ, ਠਰਨ ਲੱਗ ਜਾਂਦੀਆਂ, ਗਰਮੀ 'ਚ ਉਹ ਤਪਣ ਲੱਗ ਜਾਂਦੀਆਂ ਨੇ।
ਹੂੰ ਹੂੰ
ਉਹ ਸਸਤਾ ਸੌਦਾ ਜ਼ਰੂਰ ਹੈ ਪਰ ਬੈਸਟ ਨਹੀਂ ਹੈਗਾ।
ਠੀਕ ਆ। ਹੂੰ ਬੈਸਟ ਨਹੀਂ ਹੈਗਾ। ਤੇ ਬਾਈ ਸਾਰਾ ਖਰਚਾ ਕੱਢ ਕੇ ਫਾਰਮ ਦਾ ਨਾ, ਫੀਡ ਵਗੈਰਾ ਜੋ ਵੀ ਲੇਬਰ ਲੂਬਰ ਕੱਢ ਕੇ ਇਹ ਚੋਂ ਬਚਤ ਹੈਗੀ?
ਪੂਰੀ ਵਧੀਆ ਬਚਤ ਹੈ ਵੀਰੇ, ਜੇ ਬੰਦਾ ਜਿਹੇ ਜਿਹੇ ਹਿਸਾਬ ਨਾਲ ਕਰੂਗਾ ਨਾ, ਮੰਨ ਲਓ ਜੇ ਜਿੰਨੇ ਕੁ ਬੱਚੇ ਪਾਊਗਾ ਉਹੇ ਜਿਹੇ ਹਿਸਾਬ ਨਾਲ ਪੂਰੀ ਵਧੀਆ ਬਚਤ ਹੈ।
ਠੀਕ ਆ। ਹੂੰ
ਜੇ ਕਿਸੇ ਨੇ ਪਾਰਟ ਟਾਈਮ ਵੀ ਕੰਮ ਕਰਨਾ ਤਾਂ ਵੀ ਪੂਰਾ ਟੌਪ ਦਾ ਕੰਮ ਹੈ।
ਹੂੰ ਜੇ ਕੋਈ ਬਾਈ ਨਾਲ ਜਿਵੇਂ ਮੰਨ ਕੇ ਲਓ ਪ੍ਰਾਈਵੇਟ ਜੌਬ ਕਰਦਾ ਨਾ, ਚਾਹੇ ਸਰਕਾਰੀ ਕਰਦਾ ਬਾਈ, ਵੀ ਉਹਨੇ ਘਰੇ ਰੱਖਣੇ ਆ ਤਾਂ ਕੰਮ ਵਧੀਆ ਇਹ ਪੂਰਾ।
ਹਾਂਜੀ ਹਾਂਜੀ, ਪੂਰਾ ਵਧੀਆ ਵੀਰੇ। ਇਹ ਆਏ ਆ ਜਿਵੇਂ ਹੁਣ ਮੰਨ ਲਓ ਕਿਸੇ ਨੇ ਦਿਨੇ ਜੌਬ ਤੇ ਜਾਣਾ, ਸਵੇਰੇ ਆਪਦਾ ਨੂੰ ਪਾਣੀ ਫੀਡ ਪਾ ਜਾਓ, ਸ਼ਾਮ ਨੂੰ ਪਾਣੀ ਫੀਡ ਪਾ ਦਿਓ।
ਹੂੰ ਹੂੰ
ਕੋਈ ਐ ਨਹੀਂ ਹੈਗਾ ਵੀ ਸਾਰਾ ਦਿਨ ਇਹਨਾਂ 'ਚ ਫਿਰਨ ਦੀ ਲੋੜ ਜ਼ਰੂਰਤ ਨਹੀਂ ਹੈਗੀ।
ਹੂੰ।
ਜੇ ਬੰਦੇ ਨੇ ਪਾਰਟ ਟਾਈਮ ਇਹ ਕਰਨਾ ਨਾ ਕੰਮ, ਤਾਂ ਪੂਰਾ ਵਧੀਆ ਬੈਸਟ ਕੰਮ।
ਤੇ ਇਹਨਾਂ ਦੀਆਂ ਵੈਕਸੀਨੇਸ਼ਨਾਂ ਬਈ ਕਿੰਨੀਆਂ ਹੁੰਦੀਆਂ ਹੁੰਦੀਆਂ ਨੇ?
ਇਹਨਾਂ ਦੀਆਂ ਵੀਰੇ ਤਿੰਨ ਜ਼ਿਆਦਾ ਜ਼ਰੂਰੀ ਨੇ, ਤੇ ਉਸ ਤੋਂ ਬਾਅਦ ਜੇ ਕਰਨੀ ਆ ਬੰਦੇ ਨੇ ਕਰ ਦੋ, ਨਹੀਂ ਤਿੰਨ ਜ਼ਿਆਦਾ ਜ਼ਰੂਰੀ, ਤਿੰਨ ਨੇ।
ਹੂੰ। ਤਿੰਨ ਨੇ।
ਹਾਂਜੀ, ਉਹ 13ਵੇਂ ਦਿਨ ਤੱਕ ਹੋ ਜਾਂਦੇ, ਜਿਵੇਂ ਪਹਿਲਾਂ ਇੱਕ ਟੀਕਾ ਲੱਗ ਜਾਂਦਾ MD ਦਾ, ਉਸ ਤੋਂ ਬਾਅਦ 7ਵੇਂ ਦਿਨ ਹੋ ਜਾਂਦੀ ਹੈ ਲਸੋਟਾ ਦੀ ਇਹਨਾਂ ਦੀ, ਇੱਕ 12ਵੇਂ ਦਿਨ ਹੋ ਜਾਂਦੀ ਹੈਗੀ ਗੰਬੋਰੋ।
ਉਹ ਕਾਹਦੀਆਂ ਕਾਹਦੀਆਂ ਹੁੰਦੀਆਂ? ਹੂੰ। 12ਵੇਂ ਦਿਨ।
ਇਹ ਤਿੰਨ ਕਰ ਦੋ, ਹੋਰ ਬਾਹਲਾ ਜ਼ਰੂਰਤ ਨਹੀਂ ਹੈਗੀ।
ਬਾਹਲਾ ਜ਼ਰੂਰਤ ਹੈ ਨਹੀਂ ਹੈ।
ਹਾਂਜੀ ਹਾਂਜੀ, ਬਹੁਤ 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 ਘੱਟ ਵੀਰੇ, ਜੇ ਬੰਦਾ ਸਹੀ ਟੈਂਪਰੇਚਰ ਸਹੀ ਹੈ, ਫਾਰਮ ਸਹੀ ਹੈ, ਤਾਂ ਬਹੁਤ ਘੱਟ ਬਿਮਾਰੀ ਆਉਂਦੀ ਇਹਨਾਂ ਨੂੰ।
ਤੇ ਉਹ ਬਿਮਾਰੀ ਠਮਾਰੀ ਤਾਂ ਨਹੀਂ ਆਉਂਦੀ ਬਈ ਬਾਹਲੀ ਇਹਨਾਂ 'ਚ? ਹੂੰ। ਠੀਕ ਆ।
ਹਾਂਜੀ,
ਤੇ ਬਾਈ ਸੰਪਰਕ ਨੰਬਰ ਬੋਲ ਦੇ ਕੇ ਇੱਕ ਵਾਰੀ।
ਸੰਪਰਕ ਨੰਬਰ ਆਪਣਾ ਹੈਗਾ ਵੀਰੇ 97819 83477, ਮਾਨ ਬ੍ਰਦਰਸ ਪੋਲਟਰੀ ਫਾਰਮ ਦੇ ਨਾਂ ਤੇ ਆਪਣਾ ਫਾਰਮ ਆ, ਪਿੰਡ ਬੀਰ ਕਲਾਂ, ਜ਼ਿਲ੍ਹਾ ਸੰਗਰੂਰ।
ਹੂੰ। ਜ਼ਿਲ੍ਹਾ ਸੰਗਰੂਰ ਆ। ਤੇ ਬਾਈਆਂ ਨਾਲ ਬਾਈ ਸੰਪਰਕ ਕਰ ਲਿਓ ਤੇ ਟ੍ਰੇਨਿੰਗ ਵੀ ਦੇ ਦੇਣਗੇ ਤੁਹਾਨੂੰ, ਤੇ ਬਾਕੀ ਜਿੰਨਾ ਸਮਾਨ ਤੁਹਾਨੂੰ ਦਿਖਾਇਆ ਇਹ ਵੀ ਮਿਲ ਜੂਗਾ ਤੇ Chucha ਤਾਂ ਮਿਲ ਹੀ ਜਾਊਗਾ। ਧੰਨਵਾਦ ਬਾਈ।